ਦੋਸਤੋ, Punjabi Tribune ਦੇ ਰੋਜ਼ਾਨਾ ਪ੍ਰੋਗਰਾਮ ਵੇਲੇ ਦੀ ਗੱਲ ਵਿੱਚ ਤੁਹਾਡਾ ਸਵਾਗਤ ਹੈ। ਮੈਂ ਆਤਿਸ਼ ਗੁਪਤਾ ਤੁਹਾਡੇ ਸਾਹਮਣੇ ਹਾਜ਼ਰ ਹਾਂ ਤੇ ਅੱਜ ਅਸੀਂ ਗੱਲ ਕਰਾਂਗੇ ਹਰਿਆਣਾ ਪੁਲਿਸ ਨੇ ਮੁੜ ਕਿਸਾਨਾਂ ਨੂੰ ਰੋਕਿਆ। ਦੋਸਤੋ, ਪੰਜਾਬ ਤੇ ਹਰਿਆਣਾ ਦੀਆਂ ਹੱਦਾਂ ਤੇ, ਚਾਹੇ ਗੱਲ ਸ਼ੰਭੂ ਬਾਰਡਰ ਦੀ ਕਰ ਲਈਏ, ਚਾਹੇ ਖਨੌਰੀ ਬਾਰਡਰ ਦੀ ਕਰ ਲਈਏ, ਲਗਭਗ ਪਿਛਲੇ 10.5 ਮਹੀਨਿਆਂ ਤੋਂ ਸੰਯੁਕਤ ਕਿਸਾਨ ਮੋਰਚਾ ਗੈਰ ਸਿਆਸੀ ਤੇ ਕਿਸਾਨ ਮਜ਼ਦੂਰ ਮੋਰਚੇ ਵੱਲੋਂ ਕਿਸਾਨਾਂ ਤੇ ਮਜ਼ਦੂਰਾਂ ਦੀਆਂ ਮੰਗਾਂ ਨੂੰ ਲੈ ਕੇ ਇੱਕ ਸੰਘਰਸ਼ ਵਿੱਢਿਆ ਹੋਇਆ, ਪੱਕਾ ਮੋਰਚਾ ਲਾਇਆ ਹੋਇਆ, ਪਰ ਹਲੇ ਤੱਕ ਕੇਂਦਰ ਸਰਕਾਰ ਵੱਲੋਂ ਕਿਸਾਨਾਂ ਦੀ ਇੱਕ ਵਾਰ ਵੀ ਸਾਰ ਨਹੀਂ ਲਈ ਗਈ ਹੈ, ਜਿਸ ਤੋਂ ਕਿਸਾਨ ਜਥੇਬੰਦੀਆਂ ਖਫਾ ਹੁੰਦੀਆਂ ਦਿਖਾਈ ਦੇ ਰਹੀਆਂ ਨੇ ਤੇ ਉਹਨਾਂ ਨੇ ਕੇਂਦਰ ਸਰਕਾਰ ਦੇ ਖਿਲਾਫ ਸੰਘਰਸ਼ ਹੈ ਉਹ ਤੇਜ਼ ਕੀਤਾ ਹੋਇਆ। ਜਿਵੇਂ ਕਿ ਆਪਣੇ ਇੱਕ ਚੀਜ਼ ਸਭ ਦੇ ਧਿਆਨ 'ਚ ਹੈ ਵੀ ਕਿ ਖਨੌਰੀ ਬਾਰਡਰ ਤੇ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ, ਉਹ ਪਿਛਲੇ ਲਗਭਗ 20 ਦਿਨਾਂ ਤੋਂ ਭੁੱਖ ਹੜਤਾਲ ਤੇ ਬੈਠੇ ਨੇ, ਮਰਨ ਵਰਤ ਤੇ ਬੈਠੇ ਨੇ। ਉਹਨਾਂ ਦੀ ਸਿਹਤ ਲਗਾਤਾਰ ਵਿਗੜਦੀ ਜਾ ਰਹੀ ਹੈ ਤੇ ਦੂਜੇ ਪਾਸੇ ਕਿਸਾਨ ਮਜ਼ਦੂਰ ਮੋਰਚੇ ਦੀ ਅਗਵਾਈ ਹੇਠ ਜਿਹੜੇ ਕਿਸਾਨ ਨੇ ਉਹ ਸ਼ੰਭੂ ਬਾਰਡਰ ਤੋਂ ਦਿੱਲੀ ਕੂਚ ਕਰ ਰਹੇ ਨੇ ਤੇ ਅੱਜ ਜਿਹੜਾ ਉਹਨਾਂ ਨੇ ਇੱਕ ਮਰਜੀਵੜੇ ਕਿਸਾਨਾਂ ਦਾ ਜੱਥਾ ਉਹਨਾਂ ਨੇ ਤੋਰਨ ਦੀ ਗੱਲਾਂ ਕੀਤੀਆਂ ਹੋਈਆਂ ਨੇ ਵੀ ਅਸੀਂ ਮਰਜੀਵੜੇ ਕਿਸਾਨਾਂ ਦੇ ਜੱਥੇ ਜਿਹੜੇ ਨੇ ਦਿੱਲੀ ਤੋਰਾਂਗੇ। ਤੇ ਅੱਜ 14 ਦਸੰਬਰ ਨੂੰ ਕਿਸਾਨਾਂ ਨੇ ਆਪਣਾ ਸ਼ੰਭੂ ਬਾਰਡਰ ਤੋਂ ਤੀਜਾ ਜੱਥਾ ਹੈ ਉਹ ਦਿੱਲੀ ਲਈ ਪੈਦਲ ਰਵਾਨਾ ਕੀਤਾ ਸੀ, ਪਰ ਹਰਿਆਣਾ ਪੁਲਿਸ ਨੇ ਉਹਨਾਂ ਨੂੰ ਹਰਿਆਣਾ ਵਿੱਚ ਐਂਟਰ ਨਹੀਂ ਕਰਨ ਦਿੱਤਾ। ਉਹਨਾਂ ਨੂੰ ਪਹਿਲਾਂ ਹੀ ਰੋਕਣ ਲਈ ਤਰ੍ਹਾਂ ਤਰ੍ਹਾਂ ਦੀਆਂ ਰੋਕਾਂ ਲਾਈਆਂ ਗਈਆਂ। ਫਿਰ ਉਸ ਤੋਂ ਬਾਅਦ ਜੋ ਉੱਥੇ ਦੇ ਹਾਲਾਤ ਬਣੇ ਉਹ ਬੜੇ ਸੋਚਣ ਤੇ ਵਿਚਾਰਨ ਵਾਲੇ ਨੇ, ਕਿਉਂਕਿ ਹਰਿਆਣਾ ਪੁਲਿਸ ਨੇ ਨਾ ਤਾਂ ਸਿਰਫ ਕਿਸਾਨਾਂ ਨੂੰ ਪਹਿਲਾਂ ਬੈਰੀਕੇਟਿੰਗ ਨਾਲ ਲਾ ਕੇ ਹੀ ਰੋਕਣ ਦੀ ਕੋਸ਼ਿਸ਼ ਕੀਤੀ, ਫਿਰ ਉਸ ਤੋਂ ਬਾਅਦ ਕਿਸਾਨਾਂ ਤੇ ਅੱਥਰੂ ਗੈਸ ਦੇ ਗੋਲੇ ਵੀ ਦਾਗੇ ਗਏ, ਪਾਣੀ ਦੀਆਂ ਬੁਛਾੜਾਂ ਵੀ ਮਾਰੀਆਂ ਗਈਆਂ ਨੇ, ਜਿਸ 'ਚ ਲਗਭਗ 15 ਦੇ ਕਰੀਬ ਕਿਸਾਨ ਅਸੀਂ ਜੋ ਪਤਾ ਲੱਗਿਆ ਹੁਣ ਤੱਕ ਵੀ ਜ਼ਖਮੀ ਵੀ ਹੋ ਗਏ ਨੇ, ਜਿਨ੍ਹਾਂ ਨੂੰ ਹਸਪਤਾਲਾਂ 'ਚ ਭਰਤੀ ਕਰਾਇਆ ਗਿਆ ਜਾਂ ਮੁੱਢਲੀ ਸਹਾਇਤਾ ਤੁਰੰਤ ਦਿੱਤੀ ਗਈ ਹੈ। ਵੀ ਕਿ ਅੱਜ ਦੀ ਝੜਪ 'ਚ ਉਹ ਵੀ ਹੋਇਆ। ਤੇ ਇੰਨਾ ਹੀ ਨਹੀਂ, ਇੱਕ ਕਿਸਾਨ ਦੇ ਜੋ ਸੁਣਨ 'ਚ ਆਇਆ, ਹਾਲਾਂਕਿ ਉਸ ਬਾਰੇ ਅਧਿਕਾਰਤ ਪੁਸ਼ਟੀ ਤਾਂ ਕਿਸੇ ਅਧਿਕਾਰੀ ਨੇ ਜਾਂ ਕਿਸਾਨ ਆਗੂ ਨੇ ਨਹੀਂ ਕੀਤੀ, ਪਰ ਕੁਝ ਕਿਸਾਨ ਆਗੂ ਦੋਸ਼ ਲਾ ਰਹੇ ਨੇ ਵੀ ਹਰਿਆਣਾ ਪੁਲਿਸ ਵੱਲੋਂ ਅੱਜ ਫੇਰ ਰਬੜ ਦੀ ਗੋਲੀਆਂ ਦੀ ਵਰਤੋਂ ਕੀਤੀ ਗਈ ਹੈ ਤੇ ਇੱਕ ਕਿਸਾਨ ਦੇ ਰਬੜ ਦੀ ਗੋਲੀ ਲੱਗੀ ਵੀ ਹੈ, ਜਿਸ ਨੂੰ ਕਿ ਪਹਿਲਾਂ ਰਾਜਪੁਰੇ ਦੇ ਹਸਪਤਾਲ 'ਚ ਭਰਤੀ ਕਰਵਾਇਆ ਸੀ ਤੇ ਉੱਥੇ ਤੋਂ ਰਜਿੰਦਰਾ ਹਸਪਤਾਲ ਪਟਿਆਲਾ ਦੇ ਵਿੱਚ ਉਸ ਨੂੰ ਰੈਫਰ ਕਰ ਦਿੱਤਾ ਗਿਆ। ਤੇ ਇਹ ਮਾਹੌਲ ਅੱਜ ਬਣਿਆ ਹੋਇਆ। ਤੇ ਜੇ ਦੱਸੀਏ ਤਾਂ ਅੱਜ ਸਵੇਰੇ ਜਦੋਂ ਕਿਸਾਨ ਵਧੇ ਤਾਂ ਹਰਿਆਣਾ ਪੁਲਿਸ ਨੇ ਰੋਕਿਆ, ਉੱਥੇ ਟਕਰਾਅ ਹੋਇਆ ਤੇ ਟਕਰਾਅ ਨੂੰ ਵੱਧਦਿਆਂ ਦੇਖਦੇ ਹੋਏ ਕਿਸਾਨ ਜਥੇਬੰਦੀਆਂ ਨੇ ਤੁਰੰਤ ਜਿਹੜਾ ਅੱਜ 101 ਕਿਸਾਨਾਂ ਦਾ ਤੀਜਾ ਜੱਥਾ ਸੀ ਉਸ ਨੂੰ ਵਾਪਸ ਬੁਲਾ ਲਿਆ, ਤਾਂ ਜੋ ਉੱਥੇ ਹੋਰ ਜ਼ਿਆਦਾ ਕਿਸਾਨ ਜ਼ਖਮੀ ਨਾ ਹੋਣ, ਜਾਂ ਜਿਵੇਂ ਉਹਨਾਂ ਵੱਲੋਂ ਪਾਣੀ ਦੀਆਂ ਬੁਛਾੜਾਂ ਹਰਿਆਣਾ ਪੁਲਿਸ ਮਾਰ ਰਹੀ ਸੀ ਵੀ ਠੰਡ ਦਾ ਟਾਈਮ ਹੈ, ਇਸ 'ਚ ਕਿਸਾਨ ਬਿਮਾਰ ਵੀ ਹੋ ਸਕਦੇ, ਉਹਨਾਂ ਦੀ ਸਿਹਤ ਵੀ ਵਿਗੜ ਸਕਦੀ ਹੈ। ਇਸ ਨਾਲ ਕਿਤੇ ਨਾ ਕਿਤੇ ਮੋਰਚਾ ਜਿਹੜਾ ਉਹ ਉਸਨੂੰ ਇੱਕ ਸੱਟ ਵੱਜ ਸਕਦੀ ਹੈ। ਤਾਂ ਇਸੇ ਕਰਕੇ ਉਹਨਾਂ ਨੇ ਤੁਰੰਤ ਤੀਜਾ ਜੱਥਾ ਜਿਹੜਾ ਅੱਜ ਗਿਆ ਸੀ ਉਸ ਨੂੰ ਵਾਪਸ ਬੁਲਾ ਲਿਆ ਤੇ ਉਸ ਤੋਂ ਬਾਅਦ ਕਿਸਾਨ ਜਥੇਬੰਦੀਆਂ ਨੇ ਮੀਟਿੰਗ ਵੀ ਕੀਤੀ ਹੈ ਤੇ ਮੀਟਿੰਗ ਦੇ ਵਿੱਚ ਅਗਲੀ ਰਣਨੀਤੀ ਵੀ ਉਲੀਕੀ ਹੈ। ਦੋਸਤੋ, ਜੇ ਦੇਖੀਏ ਤਾਂ ਅੱਜ ਦੀ ਪਹਿਲਾਂ ਤਾਂ ਜਿਵੇਂ ਆਪਾਂ ਗੱਲ ਕਰ ਰਹੇ ਹਾਂ, ਇਕੱਲਾ ਕਿਸਾਨਾਂ ਨੂੰ ਉੱਥੇ ਹੀ ਨਹੀਂ ਰੋਕਿਆ ਗਿਆ। ਹਰਿਆਣਾ ਪੁਲਿਸ ਵੱਲੋਂ ਕਿਸਾਨਾਂ ਨੂੰ ਰੋਕਣ ਲਈ ਜਾਂ ਉੱਥੇ ਜਿਹੜਾ ਪੰਜਾਬ ਤੇ ਹਰਿਆਣਾ ਦੇ ਬਾਰਡਰਾਂ ਤੇ ਜੋ ਮਾਹੌਲ ਬਣ ਰਿਹਾ ਉਸ ਦਾ ਇੱਕ ਸੰਪਰਕ ਤੋੜਨ ਲਈ ਅਸੀਂ ਕਹਿ ਲਈਏ, ਹਰਿਆਣਾ ਪੁਲਿਸ ਵੱਲੋਂ ਅੱਜ ਅੰਬਾਲਾ ਦੇ ਇੱਕ ਦਰਜਨ ਦੇ ਕਰੀਬ ਪਿੰਡਾਂ ਦੇ ਵਿੱਚ ਮੋਬਾਈਲ, ਇੰਟਰਨੈਟ, SMS ਸੇਵਾਵਾਂ ਵੀ ਠੱਪ ਕਰਕੇ ਰੱਖੀਆਂ ਨੇ। ਤੇ ਇਹ ਕੋਈ ਅੱਜ ਲਈ ਨਹੀਂ ਹੈ, ਇਹ 14 ਤਰੀਕ ਮਤਲਬ ਅੱਜ ਸਵੇਰੇ 6 ਵਜੇ ਤੋਂ ਲੈ ਕੇ 17 ਤਰੀਕ ਰਾਤੀ 12 ਵਜੇ ਤੱਕ, ਮਤਲਬ 14, 15, 16, 17, 4 ਦਿਨ ਲਗਾਤਾਰ ਹੈ ਜਿਹੜਾ ਉਹਨਾਂ ਨੇ ਇਹ ਇੱਕ ਦਰਜਨ ਦੇ ਕਰੀਬ ਪਿੰਡਾਂ ਦੇ ਵਿੱਚ ਇੰਟਰਨੈਟ, ਮੋਬਾਈਲ, SMS service ਜਿਹੜੀ ਹੈਗੀ ਆ ਉਹ ਵੀ ਠੱਪ ਕਰ ਦਿੱਤੀ ਹੈ। ਤੇ ਇਸ ਕਰਕੇ ਵੀ ਉੱਥੇ ਜਿੱਥੇ ਕਿਸਾਨਾਂ ਨਾਲ ਤਾਂ ਜੋ ਹੋ ਰਿਹਾ ਹੋ ਰਿਹਾ, ਉੱਥੇ ਆਮ ਲੋਕ ਵੀ ਇਸ ਦਾ ਹੁਣ ਸ਼ਿਕਾਰ ਹੋਣੇ ਸ਼ੁਰੂ ਹੋ ਗਏ ਨੇ ਹਰਿਆਣਾ ਪੁਲਿਸ ਦੀ ਕਾਰਵਾਈ ਦਾ। ਪਰ ਅੱਜ ਦੀ ਹਰਿਆਣਾ ਪੁਲਿਸ ਦੀ ਕਾਰਵਾਈ ਤੋਂ ਕਿਸਾਨ ਜਥੇਬੰਦੀਆਂ 'ਚ ਨਾਰਾਜ਼ਗੀ ਦੇਖਣ ਨੂੰ ਮਿਲ ਰਹੀ ਹੈ ਤੇ ਇਸ ਦੇ ਨਾਲ ਹੀ ਕਿਸਾਨ ਜਥੇਬੰਦੀਆਂ ਨੇ ਸ਼ੰਭੂ ਬਾਰਡਰ ਤੇ ਮੀਟਿੰਗ ਵੀ ਕੀਤੀ ਹੈ ਤੇ ਮੀਟਿੰਗ ਕਰਕੇ ਉਹਨਾਂ ਨੇ ਸੰਘਰਸ਼ ਨੂੰ ਹੋਰ ਤੇਜ਼ ਕਰਨ ਦਾ ਇੱਕ ਹੋਰ ਉਪਰਾਲਾ ਕੀਤਾ ਤੇ ਉਹਨਾਂ ਨੇ ਨਾਲ ਹੀ ਐਲਾਨ ਕੀਤਾ ਵੀ 18 ਦਸੰਬਰ ਨੂੰ ਕਿਸਾਨ ਜਥੇਬੰਦੀਆਂ ਵੱਲੋਂ ਦੁਪਹਿਰੇ 12 ਵਜੇ ਤੋਂ 3 ਵਜੇ ਤੱਕ 3 ਘੰਟੇ ਪੰਜਾਬ ਭਰ ਦੇ ਵਿੱਚ ਰੇਲਾਂ ਜਾਮ ਕੀਤੀਆਂ ਜਾਣਗੀਆਂ, ਰੇਲਾਂ ਰੋਕ ਕੇ ਰੇਲਵੇ ਟਰੈਕ ਤੇ ਪ੍ਰੋਟੈਸਟ ਕੀਤੇ ਜਾਣਗੇ। ਇਹ ਵੀ ਅਨਾਉਂਸਮੈਂਟ ਜਿਹੜੀ ਹੈਗੀ ਆ ਅੱਜ ਕਿਸਾਨ ਜਥੇਬੰਦੀਆਂ ਨੇ ਕਰ ਦਿੱਤੀ ਹੈ। ਤੇ ਨਾਲ ਹੀ ਕਿਸਾਨ ਜਥੇਬੰਦੀਆਂ ਦੇ ਆਗੂਆਂ ਨੇ ਇੱਕ ਗੱਲ ਦਾ ਅੱਜ ਵਾਰ-ਵਾਰ ਦਾਅਵਾ ਕਰਦੇ ਰਹੇ ਨੇ ਉਹ ਹਰਿਆਣਾ ਪੁਲਿਸ ਦੇ ਅੱਗੇ ਵੀ, ਕਿਸਾਨ ਹਰਿਆਣਾ ਸਰਕਾਰ ਦੇ ਮੰਤਰੀ ਵੀ ਵਾਰ-ਵਾਰ ਪਹਿਲਾਂ ਇਹੀ ਐਲਾਨ ਕਰਦੇ ਰਹੇ ਨੇ ਵੀ ਕਿਸਾਨ ਟਰੈਕਟਰ ਟਰਾਲੀਆਂ ਛੱਡ ਕੇ ਪੈਦਲ ਚਾਹੇ ਆਉਣਾ ਚਾਹੁੰਦੇ ਨੇ ਉਹ ਆ ਸਕਦੇ ਨੇ ਸ਼ਾਂਤਮਈ ਢੰਗ ਨਾਲ। ਤੇ ਅੱਜ ਉਹੀ ਕਿਸਾਨ ਆਗੂ ਇਸੇ ਗੱਲ ਨੂੰ ਦੁਹਰਾ ਰਹੇ ਸੀ ਵੀ ਜਿਵੇਂ ਕਿ ਹਰਿਆਣਾ ਸਰਕਾਰ ਦੇ ਮੰਤਰੀਆਂ ਨੇ ਪਹਿਲਾਂ ਦਾਅਵਾ ਕੀਤਾ ਸੀ, ਹੁਣ ਤੱਕ ਕਿਸਾਨ ਕੋਈ ਬਹੁਤੀ ਵੱਡੀ ਭੀੜ 'ਚ ਨਹੀਂ ਆ ਰਹੇ। 101 ਕਿਸਾਨਾਂ ਦਾ ਜੱਥਾ ਸੀਗਾ ਵੀ ਕਿ ਇੱਕ ਸੀਮਿਤ ਜੱਥੇ ਦੇ ਵਿੱਚ ਆ ਰਹੇ ਨੇ ਤੇ ਬੜੇ ਸ਼ਾਂਤਮਈ ਢੰਗ ਨਾਲ ਆ ਰਹੇ ਨੇ ਤੇ ਉਹਨਾਂ ਨੇ ਹਰਿਆਣੇ 'ਚ ਕੋਈ ਪ੍ਰੋਟੈਸਟ ਨਹੀਂ ਕਰਨਾ, ਹਰਿਆਣੇ 'ਚ ਕੋਈ ਧਰਨਾ ਨਹੀਂ ਦੇਣਾ, ਹਰਿਆਣੇ ਦੇ ਵਿੱਚ ਕਿਸੇ ਪਾਸੇ ਨਹੀਂ ਜਾਣਾ, ਸਿਰਫ ਜਿਹੜੇ ਨੈਸ਼ਨਲ ਹਾਈਵੇ ਤੇ ਉਹ ਚੱਲ ਰਹੇ ਨੇ ਉਸੇ ਤੇ ਉਹ ਉਹਨਾਂ ਨੇ ਚੱਲਦੇ ਚੱਲਦੇ ਦਿੱਲੀ ਪਹੁੰਚਣਾ ਤੇ ਉਹਨਾਂ ਨੂੰ ਨਾ ਰੋਕਿਆ ਜਾਵੇ। ਇਹ ਵੀ ਗੱਲ ਅੱਜ ਵਾਰ-ਵਾਰ ਕਿਸਾਨ ਜਥੇਬੰਦੀਆਂ ਦੇ ਆਗੂ ਕਰਦੇ ਰਹੇ ਨੇ ਉੱਥੇ, ਪਰ ਹਰਿਆਣਾ ਪੁਲਿਸ ਨੇ ਇੱਕ ਵੀ ਗੱਲ ਕਿਸਾਨਾਂ ਦੀ ਨਹੀਂ ਸੁਣੀ ਤੇ ਉਹਨਾਂ ਨੇ ਅੱਜ ਜਿਹੜਾ ਹੈਗਾ ਪਹਿਲਾਂ ਅੱਥਰੂ ਗੈਸ ਦੇ ਗੋਲੇ ਸੁੱਟੇ, ਫਿਰ ਉਸ ਤੋਂ ਪਾਣੀ ਦੀ ਬੁਛਾੜਾਂ ਮਾਰੀਆਂ। ਤਾਂ ਉੱਥੇ ਬਹੁਤ ਅੱਜ ਕਹਿ ਸਕਦੇ ਹਾਂ ਵੀ ਕਿ ਲਗਾਤਾਰ ਤੀਜੇ ਜੱਥੇ ਤੇ ਇੱਕ ਇਸ ਤਰ੍ਹਾਂ ਦੀ ਹਿੰਸਕ ਝੜਪ ਜਿਹੜੀ ਹੈਗੀ ਸਾਨੂੰ ਦੇਖਣ ਨੂੰ ਮਿਲੀ ਹੈ ਜਾਂ ਇਸ ਤਰ੍ਹਾਂ ਦਾ ਟਕਰਾਅ ਸਾਨੂੰ ਉੱਥੇ ਦੇਖਣ ਨੂੰ ਮਿਲਿਆ। ਤੇ ਨਾਲ ਹੀ ਕਿਸਾਨ ਜਥੇਬੰਦੀਆਂ ਦੇ ਆਗੂਆਂ ਨੇ ਇੱਕ ਹੋਰ ਅੱਜ ਗੱਲ ਕਹੀ ਹੈ, ਜਦੋਂ ਪੱਤਰਕਾਰਾਂ ਨਾਲ ਬਾਅਦ 'ਚ ਗੱਲਬਾਤ ਹੋ ਰਹੀ ਸੀ, ਵੀ ਪੰਜਾਬ ਤੇ ਹਰਿਆਣਾ ਦੇ ਬਾਰਡਰ ਤੇ ਤਾਂ ਅੱਜ ਇਹੋ ਜਿਹੇ ਹਾਲਾਤ ਬਣਦੇ ਜਾ ਰਹੇ ਨੇ ਜਿਵੇਂ ਕਿ ਪਾਕਿਸਤਾਨ ਦਾ ਬਾਰਡਰ ਹੋਵੇ, ਕਿਉਂਕਿ ਜਿਵੇਂ ਅਸੀਂ ਕਹਿੰਦੇ ਹਾਂ ਵੀ ਕਿ ਭਾਰਤ ਪਾਕਿਸਤਾਨ ਦੇ ਬਾਰਡਰ ਤੇ ਸਖਤ ਸੁਰੱਖਿਆ ਪ੍ਰਬੰਧ ਕੀਤੇ ਹੁੰਦੇ ਨੇ, ਕਿਸੇ ਨੂੰ ਇੱਧਰ ਤੋਂ ਉੱਧਰ ਨਹੀਂ ਜਾਣ ਦਿੱਤਾ, ਉੱਧਰ ਤੋਂ ਇੱਧਰ ਨਹੀਂ ਆਉਣ ਦਿੱਤਾ ਜਾਂਦਾ। ਉਸੇ ਤਰ੍ਹਾਂ ਦੇ ਹਾਲਾਤ ਹੁਣ ਪੰਜਾਬ ਤੇ ਹਰਿਆਣਾ ਦੇ ਬਾਰਡਰ ਤੇ ਵੀ ਬਣੇ ਹੋਏ ਨੇ ਵੀ ਸ਼ੰਭੂ ਤੋਂ ਜਦੋਂ ਕਿਸਾਨ ਆਪਣੇ ਦੇਸ਼ ਦੀ ਰਾਜਧਾਨੀ 'ਚ ਜਾਣਾ ਚਾਹੁੰਦੇ ਨੇ, ਕਿਸਾਨਾਂ ਨੂੰ ਉੱਥੇ ਨਹੀਂ ਜਾਣ ਦਿੱਤਾ ਜਾ ਰਿਹਾ, ਉੱਥੇ ਤੋਂ ਅੱਗੇ ਨਹੀਂ ਵਧਣ ਦਿੱਤਾ ਜਾ ਰਿਹਾ। ਤਾਂ ਕਿਤੇ ਨਾ ਕਿਤੇ ਉਹਨਾਂ ਨੇ ਇਸ ਦੀ ਤੁਲਨਾ ਪਾਕਿਸਤਾਨ ਦੇ ਬਾਰਡਰ ਨਾਲ ਕੀਤੀ ਹੈ। ਪਰ ਦੋਸਤੋ, ਸਭ ਤੋਂ ਵੱਡੀ ਗੱਲ ਤਾਂ ਇਹ ਨਿਕਲ ਕੇ ਆਉਂਦੀ ਹੈ ਵੀ ਪਹਿਲਾਂ ਤਿੰਨ ਕਾਨੂੰਨਾਂ ਦੇ ਖਿਲਾਫ ਦਿੱਲੀ ਦੀ ਬਰੂਹਾਂ ਤੇ ਲਗਭਗ 13 ਮਹੀਨੇ ਕਿਸਾਨਾਂ ਨੇ ਇੱਕ ਲੰਬਾ ਸੰਘਰਸ਼ ਵਿੱਢਿਆ। ਉਸ ਸੰਘਰਸ਼ 'ਚ 750 ਦੇ ਕਰੀਬ ਕਿਸਾਨ ਸ਼ਹੀਦ ਵੀ ਹੋ ਗਏ ਸੀ, ਉਹਨਾਂ ਦੀ ਮੌਤ ਹੋ ਗਈ ਸੀ। ਪਰ ਉਸ ਸਮੇਂ ਆਖਿਰਕਾਰ ਕੇਂਦਰ ਸਰਕਾਰ ਨੂੰ ਕਿਸਾਨਾਂ ਦੀਆਂ ਮੰਗਾਂ ਮੰਨਦੇ ਹੋਏ ਜਿੱਥੇ ਤਿੰਨ ਕਾਨੂੰਨ ਰੱਦ ਕਰਨੇ ਪਏ ਸੀ, ਉੱਥੇ ਹੀ ਕਿਸਾਨਾਂ ਦੀਆਂ ਜਿਹੜੇ ਮੰਗਾਂ ਸੀ, ਚਾਹੇ MSP ਦੀ ਕਾਨੂੰਨੀ ਗਰੰਟੀ ਦੀ ਗੱਲ ਸੀ, ਉਸ 'ਤੇ ਕਮੇਟੀ ਬਣਾਉਣ 'ਤੇ ਸਹਿਮਤੀ ਹੋਈ, ਉਹ ਕਮੇਟੀ ਹਾਲੇ ਤੱਕ ਕੋਈ ਵੱਡੀ ਕਾਰਗੁਜ਼ਾਰੀ ਨਹੀਂ ਦਿਖਾ ਸਕੀ। ਉਸ ਤੋਂ ਇਲਾਵਾ ਜਿਹੜੀ ਹੋਰਨਾਂ ਕਿਸਾਨਾਂ ਦੀ ਮੰਗਾਂ ਸੀ, ਚਾਹੇ ਕਿਸਾਨਾਂ ਦੀ ਕਰਜ਼ਾ ਮਾਫੀ ਨੂੰ ਲੈ ਕੇ ਸੀ ਜਾਂ ਕਿਸਾਨਾਂ ਵਿਰੁੱਧ ਕੇਸ ਦਰਜ ਕੀਤੇ ਸੀ ਉਹਨਾਂ ਨੂੰ ਰੱਦ ਕਰਨ ਦੀ ਗੱਲ ਸੀ, ਲਖੀਮਪੁਰ ਖੀਰੀ ਘਟਨਾ ਨੂੰ ਲੈ ਕੇ ਸੀ ਜਾਂ ਮਜ਼ਦੂਰਾਂ ਦੀਆਂ ਮੰਗਾਂ ਨੂੰ ਲੈ ਕੇ ਸੀ, ਜਿਹੜੀਆਂ ਵੀ ਮੰਗਾਂ ਸੀਗੀਆਂ ਉਹ ਲਿਖਤੀ ਤੌਰ 'ਤੇ ਕੇਂਦਰ ਸਰਕਾਰ ਨੇ ਮੰਨੀਆਂ ਸੀ। ਪਰ ਅੱਜ ਉਸ ਅੰਦੋਲਨ ਨੂੰ ਖਤਮ ਹੋਏ ਨੂੰ ਜਿਹੜਾ ਹੈਗਾ ਹੁਣ ਲਗਭਗ 3 ਸਾਲ ਪੂਰੇ ਹੋਣ ਵਾਲੇ ਨੇ ਤੇ ਹਾਲੇ ਤੱਕ ਉਹ ਮੰਗਾਂ ਹੀ ਨਹੀਂ ਪੂਰੀਆਂ ਹੋਈਆਂ, ਨਾ ਹੀ ਕੇਂਦਰ ਸਰਕਾਰ ਨੇ ਉਸ 'ਤੇ ਪੈਰਵੀ ਕੀਤੀ ਹੈ ਕੋਈ। ਤਾਂ ਕਿਤੇ ਨਾ ਕਿਤੇ ਕਿਸਾਨ ਜਥੇਬੰਦੀਆਂ ਉਸ ਤੋਂ ਨਾਰਾਜ਼ ਚੱਲ ਰਹੀਆਂ ਸੀ। ਤੇ ਨਾਲ ਹੀ ਇੱਕ ਗੱਲ ਹੋਰ ਨਿਕਲ ਕੇ ਵੱਡੀ ਆਉਂਦੀ ਹੈ ਵੀ ਹੁਣ ਪੰਜਾਬ ਤੇ ਹਰਿਆਣਾ ਦੀਆਂ ਹੱਦਾਂ 'ਤੇ ਕਿਸਾਨਾਂ ਨੂੰ ਬੈਠੇ ਨੂੰ ਅੱਜ 10.5 ਮਹੀਨੇ ਦੇ ਕਰੀਬ ਹੋ ਗਏ ਨੇ, ਪਰ ਕੇਂਦਰ ਸਰਕਾਰ ਕੋਈ ਗੱਲਬਾਤ ਹੀ ਨਹੀਂ ਕਰਨਾ ਚਾਹ ਰਹੀ। ਹਾਲਾਂਕਿ ਕੇਂਦਰ ਸਰਕਾਰ ਦੇ ਮੰਤਰੀ ਵਾਰ-ਵਾਰ ਦਾਅਵਾ ਕਰ ਰਹੇ ਨੇ ਵੀ ਕੇਂਦਰ ਸਰਕਾਰ ਗੱਲਬਾਤ ਲਈ ਤਿਆਰ ਹੈ, ਕੇਂਦਰ ਸਰਕਾਰ ਦੇ ਦਰਵਾਜ਼ੇ ਹਮੇਸ਼ਾ ਖੁੱਲ੍ਹੇ ਨੇ, ਪਰ ਜਦੋਂ ਤੱਕ ਕੇਂਦਰ ਸਰਕਾਰ ਅੱਗੇ ਵੱਧ ਕੇ ਕਿਸਾਨਾਂ ਨੂੰ ਸੱਦਾ ਨਹੀਂ ਦੇਵੇਗੀ, ਉਹਨਾਂ ਨਾਲ ਗੱਲਬਾਤ ਕਰਨ ਲਈ ਨਹੀਂ ਆਵੇਗੀ, ਆਖਿਰਕਾਰ ਉਹਨਾਂ ਨਾਲ ਗੱਲਬਾਤ ਕਰਨ ਜਾਵੇਗਾ ਕੌਣ? ਵੀ ਕੇਂਦਰ ਮੰਤਰੀ ਤਾਂ ਵਾਰ-ਵਾਰ ਇਹੀ ਗੱਲ ਕਹੀ ਜਾ ਰਹੇ ਨੇ ਵੀ ਕਿ ਕੇਂਦਰ ਸਰਕਾਰ ਗੱਲਬਾਤ ਨੂੰ ਤਿਆਰ ਹੈ, ਪਰ ਕੌਣ ਗੱਲ ਕਰੇਗਾ, ਕਿੱਥੇ ਗੱਲਬਾਤ ਹੋਵੇਗੀ, ਕਿੱਥੇ ਮੀਟਿੰਗ ਹੋਵੇਗੀ, ਉਹ ਸਾਰੀ ਚੀਜ਼ਾਂ ਦੀ ਤਿਆਰੀ ਕਰਨਾ ਸਰਕਾਰ ਦੀ ਜ਼ਿੰਮੇਵਾਰੀ ਹੈ। ਜਾਂ ਸਰਕਾਰ ਆਪ ਨਹੀਂ ਤਿਆਰੀ ਕਰਨਾ ਚਾਹੁੰਦੀ, ਫਿਰ ਕਿਸਾਨ ਜਥੇਬੰਦੀਆਂ ਨੂੰ ਕਹਿ ਦੇਣ ਵੀ ਕਿ ਤੁਸੀਂ ਆਪਣੀ ਜਗ੍ਹਾ, ਸਮਾਂ ਤੇ ਸਥਾਨ ਤੈਅ ਕਰ ਲਓ, ਕਿਹੜੇ ਤੁਹਾਡੇ ਆਗੂ ਆਉਣਗੇ ਜਾਂ ਸਾਡੇ ਵੱਲੋਂ ਆਹ ਮੰਤਰੀ ਜਾਂ ਅਧਿਕਾਰੀ ਆਉਣਗੇ, ਉਹਨਾਂ ਨਾਲ ਬੈਠ ਕੇ ਗੱਲਬਾਤ ਹੋ ਜਾਏਗੀ। ਕੇਂਦਰ ਸਰਕਾਰ ਇਹੋ ਜਿਹਾ ਵੀ ਕੁਝ ਕਰਨ ਨੂੰ ਤਿਆਰ ਨਹੀਂ ਹੈ। ਪਰ ਇਹੋ ਜਿਹੇ ਸਾਰੇ ਹਾਲਾਤ 'ਚ ਦੋਸਤੋ, ਨੁਕਸਾਨ ਜਿਹੜਾ ਉਹ ਕਿਸਾਨ ਜਥੇਬੰਦੀਆਂ ਦਾ ਹੋ ਰਿਹਾ, ਕਿਉਂਕਿ ਕਿਸਾਨ ਜਥੇਬੰਦੀਆਂ ਪਿਛਲੇ ਲੰਬੇ ਸਮੇਂ ਤੋਂ ਬੈਠੀਆਂ ਸੰਘਰਸ਼ ਕਰ ਰਹੀਆਂ ਨੇ ਤੇ ਕਹਿ ਦਈਏ ਤਾਂ ਨੁਕਸਾਨ ਕਿਤੇ ਨਾ ਕਿਤੇ ਪੰਜਾਬ ਦੀ ਆਰਥਿਕਤਾ ਦਾ ਹੋ ਰਿਹਾ। ਇਸ ਕਰਕੇ ਪੰਜਾਬ 'ਚ ਜਿਹੜਾ ਕਾਰੋਬਾਰ ਹੈ ਕਿਤੇ ਨਾ ਕਿਤੇ ਉਹ ਪ੍ਰਭਾਵਿਤ ਜ਼ਰੂਰ ਹੋ ਰਿਹਾ, ਕਿਉਂਕਿ ਪਿਛਲੇ 10.5 ਮਹੀਨਿਆਂ ਤੋਂ ਆਵਾਜਾਈ ਤਾਂ ਪ੍ਰਭਾਵਿਤ ਹੋ ਹੀ ਰਹੀ ਹੈ। ਤਾਂ ਇਹੋ ਜਿਹੇ ਸਾਰੇ ਹਾਲਾਤ ਨੂੰ ਦੇਖ ਕੇ ਕੇਂਦਰ ਸਰਕਾਰ ਨੂੰ ਸਮਝਣਾ ਚਾਹੀਦਾ ਵੀ ਕਿਸਾਨ ਜਿਹੜੇ ਨੇ ਉਹ ਪਿੱਛੇ ਹਟਣ ਵਾਲੇ ਨਹੀਂ ਹੈ। ਇਹ ਦਿੱਲੀ ਅੰਦੋਲਨ ਤੋਂ ਸਰਕਾਰ ਨੂੰ ਸਮਝ ਲੈਣਾ ਚਾਹੀਦਾ। ਕਿਸਾਨਾਂ ਦੀਆਂ ਮੰਗਾਂ ਜਾਇਜ਼ ਨੇ, ਉਹ ਵੀ ਸਰਕਾਰ ਮੰਨਦੀ ਹੈ ਵੀ ਕਿ ਕਿਸਾਨਾਂ ਦੀ ਮੰਗਾਂ ਜਾਇਜ਼ ਨੇ, ਤਾਂ ਫਿਰ ਉਹਨਾਂ ਬਾਰੇ ਬੈਠ ਕੇ ਗੱਲਬਾਤ ਹੋਣੀ ਚਾਹੀਦੀ ਹੈ। ਜਿਹੜਾ ਇਹ ਅੰਦੋਲਨ ਚੱਲ ਰਿਹਾ ਇਸ ਨੂੰ ਖਤਮ ਕਰਵਾਉਣਾ ਚਾਹੀਦਾ। ਤੇ ਨਾਲ ਹੀ ਦੂਜੇ ਪਾਸੇ ਅਸੀਂ ਦੇਖੀਏ ਤਾਂ ਜਿਹੜੇ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਮਰਨ ਵਰਤ 'ਤੇ ਬੈਠੇ ਨੇ, ਉਹਨਾਂ ਨੂੰ 20 ਦਿਨ ਹੋ ਗਏ ਨੇ, ਉਹਨਾਂ ਦੀ ਸਿਹਤ ਵਿਗੜ ਰਹੀ ਹੈ। ਸਰਕਾਰ ਨੂੰ ਉਸ ਵਾਲੇ ਪਾਸੇ ਵੀ ਸੋਚਣਾ ਚਾਹੀਦਾ ਵੀ ਜਗਜੀਤ ਸਿੰਘ ਡੱਲੇਵਾਲ ਇੱਕ ਪਹਿਲਾਂ ਹੀ ਗੰਭੀਰ ਬਿਮਾਰੀਆਂ ਤੋਂ ਪੀੜਤ ਨੇ, ਤਾਂ ਇਹੋ ਜਿਹੇ ਹਾਲਾਤ ਦੇ ਵਿੱਚ ਜੇਕਰ ਉਹ ਹੋਰ ਲੰਬਾ ਸਮਾਂ ਕੱਟਦੇ ਨੇ ਤਾਂ ਹਾਲਾਤ ਕੱਲ੍ਹ ਨੂੰ ਵਿਗੜ ਹੋਰ ਸਕਦੇ ਨੇ। ਤਾਂ ਉਸ ਦੀ ਜ਼ਿੰਮੇਵਾਰ ਕਿਤੇ ਨਾ ਕਿਤੇ ਫਿਰ ਸਰਕਾਰਾਂ ਦੀ ਹੀ ਬਣਦੀ ਹੈ, ਚਾਹੇ ਉਹ ਸੂਬੇ ਦੀ ਹੋਵੇ ਚਾਹੇ ਕੇਂਦਰ ਦੀ। ਹਾਲਾਂਕਿ ਇਹ ਅੰਦੋਲਨ ਕੇਂਦਰ ਸਰਕਾਰ ਦੇ ਖਿਲਾਫ ਹੈ, ਪਰ ਉਸ ਨੂੰ ਲੈ ਕੇ ਸੂਬਾ ਸਰਕਾਰ ਵੀ ਕੋਈ ਬਹੁਤੀ ਪੈਰਵੀ ਕਰਦੀ ਦਿਖਾਈ ਨਹੀਂ ਦੇ ਰਹੀ। ਇਸ ਲਈ ਚਾਹੀਦਾ ਤਾਂ ਹੁਣ ਸੂਬਾ ਸਰਕਾਰ ਨੂੰ ਵੀ ਹੈ ਵੀ ਕਿ ਉਹ ਮੋਹਰੀ ਹੋ ਕੇ ਕਿਸਾਨਾਂ ਦਾ ਮੁੱਦਾ ਕੇਂਦਰ ਸਰਕਾਰ ਕੋਲ ਚੁੱਕੇ, ਪਰ ਇਹੋ ਜਿਹਾ ਵੀ ਕੁਝ ਹੁੰਦਾ ਦਿਖਾਈ ਨਹੀਂ ਦੇ ਰਿਹਾ। ਤਾਂ ਇਸ ਲਈ ਕੇਂਦਰ ਸਰਕਾਰ ਨੂੰ ਵੀ ਚਾਹੀਦਾ ਵੀ ਕਿ ਉਹ ਆਪਣੀ ਅੜੀ ਤੋਂ ਪਿੱਛੇ ਹਟਦੇ ਹੋਏ ਕਿਸਾਨਾਂ ਕੋਲ ਅੱਗੇ ਆਉਣ, ਬੈਠ ਕੇ ਗੱਲਬਾਤ ਕਰਨ, ਤਾਂ ਜੋ ਜਿਹੜੀ ਕਿਸਾਨਾਂ ਦੀਆਂ ਸਮੱਸਿਆਵਾਂ ਨੇ, ਕਿਸਾਨਾਂ ਦੇ ਮੁੱਦੇ ਨੇ, ਉਹਨਾਂ ਨੂੰ ਹੱਲ ਕੀਤਾ ਜਾ ਸਕੇ। ਅੱਗੇ ਸਰਦੀ ਵੱਧਦੀ ਜਾ ਰਹੀ ਹੈ ਤਾਂ ਬਾਰਡਰਾਂ 'ਤੇ ਹੋਰ ਜਿਹੜੇ ਇਹ ਮੋਰਚੇ ਲੱਗੇ ਹੋਏ ਨੇ ਤਾਂ ਉੱਥੇ ਜਿਹੜਾ ਠੰਡ ਵਧਣ ਕਰਕੇ ਹੋਰ ਹਾਲਾਤ ਵਿਗੜ ਸਕਦੇ ਨੇ, ਕਿਉਂਕਿ ਬਜ਼ੁਰਗ ਵੱਡੀ ਗਿਣਤੀ 'ਚ ਉੱਥੇ ਬੈਠੇ ਨੇ, ਤਾਂ ਉਸ ਬਾਰੇ ਵੀ ਕੇਂਦਰ ਸਰਕਾਰ ਨੂੰ ਸੋਚਣਾ ਚਾਹੀਦਾ। ਪਰ ਦੇਖਦੇ ਹਾਂ ਕੇਂਦਰ ਸਰਕਾਰ ਆਪਣੇ ਦਫ਼ਤਰਾਂ 'ਚ ਬਹਿ ਕੇ ਕੇਂਦਰ ਸਰਕਾਰ ਦੇ ਮੰਤਰੀ ਵੀ ਅਧਿਕਾਰੀ ਵੀ ਦਾਅਵੇ ਤਾਂ ਵੱਡੇ ਵੱਡੇ ਕਰ ਰਹੇ ਨੇ ਤੇ ਬਿਆਨ ਵੀ ਵੱਡੇ ਵੱਡੇ ਦੇ ਰਹੇ ਨੇ, ਪਰ ਦੇਖਣ ਵਾਲੀ ਗੱਲ ਤਾਂ ਇਹ ਹੈ ਵੀ ਕਿ ਉਹ ਗਰਾਊਂਡ 'ਤੇ ਆ ਕੇ ਕਦੋਂ ਕਿਸਾਨਾਂ ਨਾਲ ਗੱਲਬਾਤ ਕਰਦੇ ਨੇ, ਕਦੋਂ ਬੈਠ ਕੇ ਉਹਨਾਂ ਦੇ ਮਸਲਿਆਂ ਨੂੰ ਹੱਲ ਕਰਦੇ ਨੇ, ਇਹ ਦੇਖਣ ਵਾਲੀ ਗੱਲ ਸਭ ਤੋਂ ਵੱਡੀ ਹੈ। ਪਰ ਹਾਲ ਦੀ ਘੜੀ ਤਾਂ ਇਹੀ ਹੈ, ਅੱਜ ਵੀ ਤਾਂ ਕਿਸਾਨਾਂ ਦਾ ਤੀਜਾ ਜੱਥਾ ਦਿੱਲੀ ਜਾ ਰਿਹਾ ਸੀ, ਹਰਿਆਣਾ ਪੁਲਿਸ ਨੇ ਉਹਨਾਂ ਨੂੰ ਜਾਣ ਨਹੀਂ ਦਿੱਤਾ, ਉਹਨਾਂ 'ਤੇ ਅੱਥਰੂ ਗੈਸ ਦੇ ਗੋਲੇ ਦਾਗੇ ਗਏ ਨੇ, ਪਾਣੀ ਦੀਆਂ ਬੁਛਾੜਾਂ ਮਾਰੀਆਂ ਗਈਆਂ ਨੇ ਤੇ ਹੋਰ ਉੱਥੇ ਬੜੇ ਹਾਲਾਤ ਜਿਹੜੇ ਨੇ ਅੱਜ ਜਿਹੜੇ ਨੇ ਗੰਭੀਰ ਬਣੇ ਹੋਏ ਸੀਗੇ, ਜਿਸ 'ਚ ਕਈ ਕਿਸਾਨ ਜ਼ਖਮੀ ਵੀ ਹੋਏ ਨੇ। ਪਰ ਹੁਣ ਦੇਖਦੇ ਹਾਂ ਵੀ ਕਿ ਆਉਣ ਵਾਲੇ ਦਿਨਾਂ 'ਚ ਕਿਸਾਨਾਂ ਨੇ 18 ਦਸੰਬਰ ਦਾ ਸੱਦਾ ਤਾਂ ਦਿੱਤਾ ਵੀ ਕਿ ਹੋਰ ਸੰਘਰਸ਼ ਨੂੰ ਤੇਜ਼ ਕਰਨ ਦੀ ਕੀ ਰੂਪਰੇਖਾ ਤਿਆਰ ਕਰਦੇ ਨੇ, ਕੀ ਅੰਦੋਲਨ ਨੂੰ ਹੋਰ ਤੇਜ਼ ਕਰਨ ਦੀ ਵਿਉਂਤਬੰਦੀ ਕਿਸਾਨ ਤਿਆਰ ਕਰਦੇ ਨੇ, ਉਹ ਦੇਖਣ ਵਾਲੀ ਗੱਲ ਹੋਵੇਗੀ। ਤੇ ਨਾਲ ਹੀ ਕੇਂਦਰ ਸਰਕਾਰ ਦਾ ਰਵੱਈਆ ਵੀ ਦੇਖਣ ਵਾਲਾ ਹੋਵੇਗਾ, ਕੇਂਦਰ ਸਰਕਾਰ ਕੀ ਕਰਦੀ ਹੈ, ਕੀ ਕਿਸਾਨਾਂ ਨਾਲ ਗੱਲਬਾਤ ਕਰਦੀ ਹੈ ਜਾਂ ਨਹੀਂ ਕਰਦੀ, ਇਹ ਵੀ ਦੇਖਣ ਵਾਲੀ ਗੱਲ ਹੋਵੇਗੀ। ਪਰ ਜੋ ਵੀ ਕੁਝ ਹੋਵੇਗਾ Punjabi Tribune ਤੁਹਾਡੇ ਤੱਕ ਪਹੁੰਚਾਉਂਦਾ ਰਹੇਗਾ ਤੇ ਕੱਲ੍ਹ ਨੂੰ ਇਸੇ ਸਮੇਂ ਫੇਰ ਇੱਕ ਨਵੇਂ ਮੁੱਦੇ ਤੇ ਗੱਲਬਾਤ ਕਰਾਂਗੇ ਪ੍ਰੋਗਰਾਮ ਵੇਲੇ ਦੀ ਗੱਲ ਵਿੱਚ। ਧੰਨਵਾਦ।